ਲੋ ਜੀ, ਅਸੀਂ ਲਿਆਂਦਾ ਮਿਸਤਰੀ, ਗਾਡਰ ਵੱਢ ਮਿਸਤਰੀ। ਇਹ chadran ਪਾਏਗਾ ਹੁਣ ਗਾਡਰ ਵੱਢ ਮਿਸਤਰੀ। ਲੋ ਜੀ, ਛੇ ਵਜੇ ਪਹੁੰਚ ਗਏ ਗਾਜੀਪੁਰ। ਭੱਠੇ ਤੇ ਲਾਉਣੀਆਂ ਨੇ ਇੱਟਾਂ ਤੇ ਆ ਗਏ ਆ ਤੇ ਬੰਦੇ ਨੂੰ ਲੈ ਕੇ ਚੱਲਣਾ ਨਾਲ। ਇਹ ਅਜੇ ਸੁੱਤੇ ਹੀ ਉੱਠਿਆ ਮੈਨੂੰ ਲੱਗਦਾ ਪ੍ਰਾਹੁਣਾ ਸਾਡਾ। ਖੋਲ ਬਈ, ਤੈਨੂੰ ਮੈਂ ਸਾਢੇ ਪੰਜ ਵਜੇ ਦਾ ਫੋਨ ਕੀਤਾ। ਮਿਸਤਰੀ ਸਾਡਾ ਫਿਰ ਮੱਠਾ ਹੀ ਹੈ। ਹੈਂ, ਮਿਸਤਰੀ ਸਾਡਾ ਮੱਠਾ ਹੀ ਹੈ। ਸਤਿ ਸ੍ਰੀ ਅਕਾਲ ਜੀ। ਭੱਠੇ ਤੇ ਪਹੁੰਚ ਚੁੱਕੇ ਹਾਂ। ਲੇਬਰ ਲੱਗੀ ਏ ਵੇਲਾ ਟਾਈਮ ਨਾਲ ਹੀ ਹਨਾ। ਸਵੇਰੇ ਲੱਗ ਜਾਂਦੇ ਨੇ ਦੋ ਢਾਈ ਵਜੇ ਇਹ।
ਜਾਂ ਤੜਕੇ ਬੜੀ ਟਾਈਮ ਲੱਗਦੇ ਨੇ, ਹੁਣ ਦੁਪਹਿਰ ਬੰਦ ਕਰ ਦੇਣਗੇ ਨਾ।
ਹਾਂ ਹਾਂ, ਗਰਮੀ ਹੋ ਜਾਂਦੀ ਨਾ। ਵਾਹ ਜੀ, ਮਿਹਨਤ ਵਾਲੇ ਬੰਦੇ ਟਾਈਮ ਨਾਲ ਲੱਗਦੇ ਨੇ ਸਵੇਰੀ ਹਨਾ। ਪੰਜਾਹ ਪੰਜਾਹ ਇੱਟਾਂ ਨੇ ਤੇ ਦੋ ਸੌ ਤੁਰ ਗਈ, ਢਾਈ ਸੌ ਰੇੜੀਆਂ, ਢਾਈ ਸੌ ਦੋ ਗੇੜਿਆਂ 'ਚ ਭਰ ਦੇਣੀ ਇਹਨਾਂ। ਪੰਜ ਸੌ ਇੱਟ ਚਾਹੀਦੀ ਸੀ। ਵਾਹ ਜੀ ਵਾਹ,
ਵੀਡੀਓ ਕਰ ਦੇ ਵੀਡੀਓ।
ਤੇਜ਼ ਨੇ ਬੰਦੇ ਭਾਈ, ਅੱਸੀ ਤੋਂ ਵੱਧ ਪਾਉਂਦੇ ਨੇ ਰੇੜੇ। ਸੌ ਇੱਟ ਮਤਲਬ ਪਾ ਲੈਂਦੇ ਨੇ ਇੱਕ ਗੇੜੇ 'ਚ ਹਨਾ।
ਚੱਲਦਾ ਹੀ
ਚੌਦਾਂ ਖਾਣੀ ਖਾਣੀ ਬਚਾ ਬਾਹਰ ਤੋਂ ਤਾਂ ਤੋਂ ਸਾਤ।
ਹੋ ਗਈ ਪੰਜ ਸੌ।
ਹੋ ਗਈ ਪੰਜ ਸੌ।
ਠੀਕ, ਚਲੋ ਫਿਰ ਹੌਲੀ ਹੌਲੀ ਹਨਾ।
ਬਸ ਆ ਜਾਓ ਤੁਸੀਂ, ਮੈਂ ਤੇ ਗਿਆ।
ਹਾਂ, ਤੇ ਫਿਰ ਲਾ ਦਿੰਦੇ ਹਾਂ।
ਢਿੱਲਾ ਹੋ ਜੀ।
ਲਓ ਜੀ, ਪਹੁੰਚ ਗਈਆਂ ਇੱਟਾਂ। ਕਰਾਸ ਬੈਕ ਇੱਥੇ ਲਾਉਣੀਆਂ ਨੇ, ਛੋਟਾ ਰਹਿ ਗਿਆ ਸੀ। ਆ ਤਿਆਰ ਏ, ਸੂਤ ਵੀ ਕੱਸ ਚੁੱਕਿਆ, ਲੇਵਲ ਹੋ ਗਿਆ, ਪਾਣੀ ਹੈਗਾ।
ਪਾਣੀ ਹੈਗਾ ਉੱਤੇ? ਚੱਲ ਆਇਆ ਫਿਰ, ਲਿਆ ਫੜਾ।
ਤੇ ਪ੍ਰਾਹੁਣਾ ਸਾਹਿਬ ਜੀ ਚੜਨ ਲੱਗੇ ਨੇ ਉੱਤੇ। ਤੇ ਆਪਣਾ ਇਹਨਾਂ ਤੋਂ ਹੁਣ ਆਪਾਂ ਲੇਵਲ ਕਰਵਾਇਆ ਤੇ ਚਿਣਾਈ ਇਹੀ ਕਰਨਗੇ।
ਮਿਸਤਰੀ ਚਣਾਈ ਹੁਣ ਆਪ ਕਰਾਂਗੇ,
ਹਾਂ,
ਇੱਟਾਂ ਲਾਵਾਂਗੇ ਸਿੱਧੀਆਂ ਸਿੱਧੀਆਂ।
ਤੇ ਉਸ ਤੋਂ ਬਾਅਦ ਫਿਰ chadran ਪਾਵਾਂਗੇ। ਕੰਮ ਸਾਡਾ ਵੱਧ ਗਿਆ ਥੋੜ੍ਹਾ ਜਿਹਾ, ਢਾਲ ਨਹੀਂ ਸੀ ਹੈਗੀ ਕਮਰੇ ਦੀ। ਆਇਆ ਅਨਮੋਲ, ਕਿੱਧਰ ਗਿਆ ਹੈਂ? ਲੋ ਜੀ, ਇੱਟਾਂ ਵੀ ਸੁੱਟਤੀਆਂ ਨੇ, ਤੂੜੀ ਪਾਤੀ ਸੀ, ਢੂਲੇ ਦੀ ਸਾਨੂੰ ਲੋੜ ਨਹੀਂ, ਬਸ ਸਾਡਾ ਕੰਮ ਇੱਥੇ ਚੱਲ ਜਾਣਾ ਕਿ ਨਹੀਂ।
ਮੈਂ ਲਿਫਾਫੇ ਚ ਪਾ। ਪਹਿਲੋਂ ਸਨ ਜਿਹੜੇ ਅੰਬ ਹੋ ਜਾਂਦੇ ਹੁੰਦੇ ਸਨ,
ਲੋ ਜੀ, ਸਾਡਾ ਕੰਮ ਸਿਰੇ ਚੜ੍ਹ ਗਿਆ ਭਾਈ, ਥੋੜ੍ਹਾ ਹੀ ਰਹਿ ਗਿਆ ਹੁਣ।
ਅੱਧੀ ਅੱਧੀ ਤੂੜੀ ਦੇ ਵਿੱਚ ਪਾ ਦਈਦੇ ਸਨ, ਕੀ ਨਾਂ ਦਾ, ਅੰਬੀਆਂ ਨੱਪ ਨੱਪ ਕੇ।
ਤੇ ਹੁਣ ਬਸ ਛੱਟ ਪਾ ਦੇਣਾ।
ਕੋਮਲ, ਕਿੰਨੇ ਮੈਂਬਰਾਂ ਦੀ ਚਾਹ ਹੈ?
ਆਪਣੀ ਲੇਬਰ ਹੈ ਸਾਡੀ, ਆਪਣਾ ਹੀ ਮਿਸਤਰੀ ਸਾਡਾ, ਆਪ ਹੀ ਲੱਗੇ ਹਾਂ ਅਸੀਂ।
ਪੀ ਲੈਣਗੇ ਜਵਾਕ ਵੀ।
ਹਾਂਜੀ, ਗਾਟਰ ਕਰਤੇ ਫਿੱਟ, ਪਾਉਣ ਲੱਗੇ ਹਾਂ chadran. chadran ਵੀ ਲਾ ਲਈਆਂ ਲਵੇ ਸਾਰੀਆਂ।
ਉਹਨਾਂ ਨੂੰ ਆ ਜਾ ਮਿਸਤਰੀ, ਹਨਾ?
ਨਹੀਂ, ਫਿਰ ਇਹ ਤਾਂ ਇਹਦੇ ਉੱਤੇ ਆ ਜੂ, ਦੂਜੀ ਚਾਦਰ ਨਹੀਂ ਆਊ ਇਹ ਤੇ।
ਠੀਕ ਹੈ।
ਹਨਾ, ਫਾਲਤੂ ਇਹ ਤਾਂ ਆਪਣਾ ਉਹਦੇ ਚੜਾ ਬਹੁਤ ਇੰਨਾ ਗੈਲਰੀ ਇਦੋਂ ਇਦੋਂ ਬਾਹਰ ਤੋਂ ਫਿਰ ਹਵਾ ਪਊਗੀ ਇਹ ਚ।
ਆ ਉੱਤੇ ਉਹ ਆ ਜਾਊਗਾ ਨਾ ਚਾਦਰ।
ਇਹਦੇ ਦੂਜੀ ਪਾ ਦਾਂਗੇ ਉੱਤੇ।
ਠੀਕ ਹੈ, ਠੀਕ।
ਜੇ ਫਾਲਤੂ ਵੱਧ ਨੇ chadran, ਫਿਰ ਇਹਨੂੰ ਪਰਾਂ ਕਰ ਦਾਂਗੇ।
chadran ਦੇ ਵੱਧ ਨੇ ਇੱਥੇ ਤੇ ਬਾਰਾਂ ਹੀ ਪੈਣੀਆਂ ਨੇ।
ਵੱਧ ਨੇ, ਫਿਰ ਇਹਨੂੰ ਬਾਹਰ ਕਰ ਦਾਂਗੇ।
ਉੱਤੇ ਧਰ ਦੇ ਉੱਧਰ।
ਇਹਨੂੰ ਰੱਖ।
ਇੱਧਰ ਘੁੰਮ, ਐਂ
ਹਾਂ ਹਾਂ, ਪਾਸਾ ਆਊਗਾ।
ਚਲੋ ਜੀ ਚਲੋ। ਐ ਹੁਣ ਬਣੀ ਆ ਢਾਲ।
ਲੈ, ਐਂ ਕਰ, ਚੱਲ ਚੱਕ, ਚੜ ਗਈ ਕੰਧ ਤੇ, ਇੱਧਰੋਂ ਕੰਧ ਤੇ ਆ।
ਹੂੰ।
ਬਾਹਰ ਆ ਗਈ ਕੰਧ ਤੋਂ, ਅੰਦਰ ਵੜੂਗੀ,
ਦੇਖ, ਠੀਕ ਆ,
ਅੰਦਰ ਆਊਗੀ, ਹੋਰ ਤੇਰਾ ਪਾਸਾ
ਠੀਕ ਤਾਂ ਹੈਗੀ ਆ ਕੰਧ, ਆਹ ਕੰਧ ਦੇ ਨਾਲ ਤਾਂ ਹੈਗੀ ਆ।
ਹੈ। ਕੰਧ ਦੇ ਨਾਲ ਰੱਖਣੀ ਹੈ ਜਮਾਂ।
ਹੋਰ ਹੁਣ ਫਿਰ ਪਾਣੀ ਨਹੀਂ ਪਊ।
ਬਸ ਦੇਖਦਾ ਫਿਰ
ਲੈ ਵੀ ਚੱਕੋ।
ਠੀਕ ਹੈ,
ਮੈਨੂੰ ਨਾ ਕੋਈ ਸੋਟੀ ਫੜਾ ਯਾਰ, ਜਿਹੜੀ ਆ ਮੈਂ ਤਾਂ ਕਰਕੇ ਰੱਖਾਂ ਕੇਬਲ ਤੇ।
ਦੇਖ ਦੇਖ
ਕੋਈ ਚੱਕਰ ਨਹੀਂ, ਚੱਲ ਬਾਅਦ ਚੁੱਕ ਲਾਂ ਕਰਾਂ। ਲੰਘਾਉਣ ਲੱਗਾ ਇਹਨਾਂ ਨੂੰ।
ਉਹ ਥੋੜੀ ਇਹ ਨਹੀਂ ਮੰਗਦੀ ਪਰ ਬੁਣੀ ਬੁਣੀ।
ਦੇਖ ਕਰ ਦੇਣਾ। ਤੇ ਕਾਂਸ ਵੀ ਹੈ ਨਾ ਥੋੜਾ ਜਿਹਾ
ਆਹੋ, ਉਹ ਤਾਂ ਹੀ ਮਾੜਾ ਪਰਾਂ ਕੋਈ। ਬਸ ਹੁਣ ਆਪਾਂ ਦੂਜੀ ਇਹ ਪਾ ਲਿਆਉਂਦੇ ਹਨਾ ਸਾਰੀਆਂ,
ਹੈ।
ਹਾਂ, ਇੱਧਰ
ਫਿਰ ਆਪਾਂ ਨੂੰ ਨਾਲੇ ਦਾ ਪਤਾ ਲੱਗੀ ਜਾਊ।
ਠੀਕ।
ਹੁਣ ਇਹਦੇ ਹੁੱਕਾਂ ਹੱਕਾਂ ਪਾਉਣੀਆਂ ਨੇ।
ਹੁੱਕ ਯਾਰ, ਹਨਾ,
ਗਲੀਆਂ ਕੱਢਣੀਆਂ ਵਾਲਾ ਸਮਾਨ ਲਿਆਉਣਾ।
ਗਲੀ ਦਾ ਲੱਕੜ ਚ ਗਲੀ ਦਾ ਆਪਾਂ ਦਸ ਮਿੰਟ ਚ ਕੱਢੀ ਜਾਵਾਂਗੇ ਜੇ ਪਾਉਣੀਆਂ ਨੇ। ਹੈਗੀਆਂ ਨੇ ਹੁੱਕਾਂ?
ਹਾਂ, ਲਿਆਂਦੀਆਂ ਨੇ।
ਦਿਖਾਈ ਮੜੀ
ਜਾ ਹੁੱਕਾਂ ਲਿਆ, ਉਹ ਮੇਰੇ
ਗਾਡਰ ਵਾਲੀਆਂ
ਹੈਂ।
ਤੇ ਪਈਆਂ ਨੇ ਆਪਣਾ ਜਿੱਥੇ ਮਸ਼ੀਨ ਏ ਕੱਪੜੇ ਸਿਉਣ ਵਾਲੀ।
ਆਹੋ, ਆਪਾਂ ਪਤਾ ਕੀ ਕਰਾਂਗੇ, ਆਹ ਦੇਖ, ਹੁਣ ਇੱਥੋਂ ਖੜ ਕੇ ਪਾ ਲਾਂਗੇ ਹਨਾ।
ਇੱਕ ਇੱਕ ਪਾ ਦਈਏ ਪਹਿਲਾਂ।
ਹਾਂ, ਉਹ ਤਾਂ ਉਹਦੇ ਵਿੱਚ ਦਬ ਜੂ।
ਹੂੰ
ਦੂਜੀ ਚਾਦਰ ਇਹਦੇ ਨਾਲ ਪਾ ਕੇ ਫਿਰ ਉਹਦੇ ਵਿੱਚ ਪਾਉਣੀ ਪਊ ਆਪਾਂ ਨੂੰ ਡਬਲ, ਹਨਾ।
ਦੋ ਹੁੱਕਾਂ ਪੈਣਗੀਆਂ, ਇੱਕ ਇੱਕ ਦੋ ਦੋ ਤੇ ਪਾਈਏ।
ਉਧਰ ਦਾ ਕੰਧ ਆ ਗਈ, ਇਹ 'ਚ ਪਾ ਦਾਂਗੇ ਇੱਕ, ਇੱਧਰ ਪਾ ਦਾਂਗੇ, ਇੱਕ ਇਹਦੇ ਨਾਲ ਪਾ ਦਾਂਗੇ, ਹਨਾ।
ਅੱਛਾ, ਠੀਕ ਠੀਕ ਹੈ। ਹੂੰ। ਰੋਟੀ ਖਾ ਲਈ ਨਾ ਉਹਨਾਂ ਨੇ, ਚੱਲ ਪੈਣੀ।
ਉਹ ਦੇਖੀ ਦੇਖੀ, ਆਰਾਮ ਨਾਲ, ਆਰਾਮ ਨਾਲ।
ਵੇਖ ਵੇਖ।
ਗਾਡਰ ਤੇ ਪੈਰ ਧਰਿਆ ਗਿਆ ਸੀ
ਹੂੰ।
ਚੱਲ ਅੱਗੇ ਚੱਲ ਹੁਣ।
ਹੈਂ।
ਤੂੰ ਬਾਹਰ ਨਿਕਲਣਾ।
ਤੇ ਉੱਤੇ ਧਰ, ਉਹਦੇ ਉੱਤੇ ਧਰ ਪਹਿਲਾਂ।
ਫਿਰ ਪੈ ਗਿਆ।
ਜੇ ਸਾਲੇ ਨੂੰ ਆਪਾਂ ਇਹਨੂੰ ਉਰਾਂ ਕਰਦੇ ਹਾਂ ਹਨਾ,
ਹੂੰ
ਅਗਲੇ ਦਾ ਜੁਗਾੜ ਬਣ ਜੂ
ਹੂੰ
ਗਾਡਰ ਦਾ।
ਹੂੰ
ਹੁਣ ਆਪਾਂ ਸੋੜੀ ਪਾਉਣੇ ਆ, ਇਹ ਉੱਤੇ ਫੇਰ ਵੀ ਆਉਣੀ ਹਨਾ।
ਤਾਂ ਹੀ ਮੈਂ ਤੈਨੂੰ ਕਹਿਣਾ ਇਹਨੂੰ ਅੱਗੇ ਧਰ ਸਾਲੀ ਨੂੰ।
ਉਹ ਤੇ ਫਿਰ ਉਹ ਦੂਜੀ ਕਸੌਟੀ ਕੀ ਆ ਜੂ ਤੇ
ਆਹੋ
ਵਿਚਾਲੇ ਆ ਜਾਏਗੀ ਛੋਟੀ, ਛੋਟੀਆਂ ਵਿਚਾਲੇ ਪੈ ਜਾਣਗੀਆਂ।
ਆ ਜੂਗਾ।
ਚੱਲ ਦੇਖਦੇ ਹਾਂ। ਆ ਜਾ ਅੱਗੇ ਅੱਗੇ ਆ।
ਦੇਖ ਤਾਂ ਸਹੀ ਧਰ ਕੇ ਜਰਾ। ਉਹ ਦੇਖੀ ਦੇਖੀ
ਕੀ ਹੋ ਗਿਆ?
ਆ ਇੱਥੇ ਆ ਗਿਆ ਪੈਰ ਲੈ ਕਰੀ ਹੋਰ।
ਖੜਿਆ ਖੜਿਆ ਗਾਹਾਂ ਕਰਨੀ ਆ ਹੋਰ ਹੈ।
ਤੂੰ ਇੱਧਰ ਆ।
ਮੈਂ ਇੱਧਰ ਆ।
ਬਾਹਰ ਨਿਕਲਿਆ। ਆ ਵੜ ਚੁੱਕਿਆ ਸਾਡਾ ਥੱਲੇ ਲਾਲ ਲਈ ਗਾਡਰਾਂ ਨੂੰ। ਇਹ ਲੱਗ ਗਿਆ ਲੱਗ ਗਿਆ,
ਜਿਆਦੀ ਲਵੇ ਕੱਢਤੀ ਬਾਵੇ,
ਲਵੇ ਹੋ ਗਈ ਜਿਆਦੇ।
ਪਾ ਤਾਂ ਸਹੀ, ਪਾ ਦੇ, ਕੋਈ ਗੱਲ ਨਹੀਂ, ਪਾਊਗੀ ਉਹ।
ਨਹੀਂ ਪੈਣੀ ਹੈਗੀ ਯਾਰ।
ਇੱਥੇ ਪਊ
ਖੜ ਜਾ ਖੜ ਜਾ ਖੜ ਜਾ।
ਆਪਣੇ ਆ ਗਈ।
ਨਾ, ਥੱਲੇੋਂ ਵਿੰਗੀ ਰਹਿੰਦੀ ਨਾ,
ਉਹ ਨਹੀਂ ਦੂਰ। ਓਏ ਗੱਲ ਖੜ ਜਾ ਬਾਵੇ, ਉਹ ਜਿਆਦੀ ਲਵੇ ਕੱਢਤੀ।
ਐ ਨਾ ਕਰ, ਇੱਕ ਤਾਂ ਪਾ, ਫਿਰ ਅਗਲੀ ਵਾਰ ਉਹ ਕਰਾਂਗੇ। ਆ ਤਾਂ ਗਈ ਤੀ,
ਉਹ ਨਹੀਂ ਟੇਢੀ ਹੋ ਜਾਂਦਾ ਥੱਲਿਓ ਯਾਰ।
ਥੱਲੇੋਂ ਗਾਡਰ ਨੂੰ ਨਾ ਪੈਂਦੀ ਹੈਗੀ,
ਲੈ
ਹੁਣ ਪੈ ਗਈ।
ਡਿੰਗਾ ਥੱਲੇੋਂ ਗਾਡਰ ਨੂੰ ਨਹੀਂ ਪੈ ਰਹੀ ਨਾ, ਪਈ ਨਹੀਂ।
ਹੁਣ ਉਹ ਗਾਡਰ ਤੇ ਪੈ ਗਈ ਕਿ ਨਾ? ਪਈ ਨਹੀਂ ਓਏ।
ਨਾ ਖੜ, ਐ ਕਰ ਐ ਕਰ, ਇਹ ਵਲ ਪਾ ਦੇ ਥੋੜਾ ਜਿਹਾ।
ਹਾਂ,
ਲੈ ਇਹਦੇ ਚ।
ਉਹ ਇੱਥੇ ਦਾ ਇੱਕ ਵੀ ਆਜੂ ਕੰਧ ਤੇ, ਇਹਦਾ ਪਾਉ ਪਾ ਰਿਹਾ, ਪਾ ਦੇ ਇਹਨੂੰ।
ਓਏ ਯਾਰ ਪੈਂਦੀ ਨਹੀਂ, ਵਲ ਪਾ ਦੇ ਅੰਦਰ ਨੂੰ ਇਹਨੂੰ।
ਇਹਨੂੰ ਅੰਦਰ ਨੂੰ ਵਲ ਪਾਈ ਕਿੱਲ ਨੂੰ, ਇਹਲਾ ਫੜ, ਕਿੱਲ ਨੂੰ ਆਂਦਾ ਵਲ ਪਾ ਦੇ
ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ। ਹੁਣ ਮੈਨੂੰ ਨਹੀਂ ਪਤਾ ਇੱਧਰ ਨੂੰ ਪਾਉਣਾ ਐ ਓਏ।
ਅੰਦਰ ਨੂੰ, ਜਿੱਧਰ ਨੂੰ। ਹਾਂ ਹਾਂ, ਇਹਨੂੰ
ਇਹ ਹਾਰਡ ਆ, ਇੱਥੇ ਕਿੱਥੇ ਪਾਉਣੀ
ਹਾਰਡ ਹੈ ਇਹਦਾ ਮਿਸਤਰੀ।
ਉਹ ਥੱਲੇ ਧਰ ਕੇ ਪਾ ਦੇ ਇਹਨੂੰ, ਕਹਿ ਮੜਾ ਆ ਪੈ ਜੂ। ਚੱਲ
ਹੁਣ ਪਈ ਹੈ,
ਐ ਕਰੋ, ਉਹ ਪਲਾਸ ਹੈਗਾ, ਉਹ ਲੈ ਚਾਬੀ ਲੈ, ਦਸ ਨੰਬਰ ਤੇਰਾਂ ਦੀ ਆ।
ਹੁਣ ਆ ਗਈ। ਤੇਰਾਂ ਨੰਬਰ,
ਹਾਂ ਹਾਂ, ਦੋ ਹਜ਼ਾਰ ਲੈ
ਤੇਰਾਂ ਜਾਂ ਦਸ
ਤੇਰਾਂ ਦਾ ਨੰਬਰ। ਚਾਬੀਆਂ ਕਿਹੜੀਆਂ ਉੱਥੇ ਆਪਣੀਆਂ?
ਉਹ ਤੇਰਾਂ ਨੰਬਰ ਦੀ ਲੱਗੂਗੀ।
ਤੇਰਾਂ ਨੰਬਰ ਦੀ
ਤੇਰਾਂ ਨੰਬਰ ਚਾਬੀ ਫੜ ਲਈ ਉੱਤੋਂ
ਚਲ
ਲੈ, ਸਿੱਧੀ ਕਰ, ਬੱਦਲ ਹੋ ਗਿਆ।
ਤੇਰਾਂ।
ਮੋਲ ਜਲਦੀ।
ਸਾਡੇ ਗਾਡਰ ਪਹਿਲਾਂ ਤਿੰਨ ਪਾਏ ਸਨ, ਹੁਣ ਚੌਥਾ ਵੀ ਪਾ ਰਹੇ ਹਾਂ। ਸੈਟਿੰਗ ਆ ਨਹੀਂ ਰਹੀ ਗਲੀਆਂ ਦੀ, ਤੇ ਬੰਦਾ ਵੱਧ ਵੜਿਆ ਹੋਇਆ ਥੱਲੇ ਐਨ, ਤੇ ਹੁਣ ਗਾਡਰ ਤੇ ਸਰਾਖ ਵੱਜ ਰਹੇ ਨੇ
ਹੁਣ ਆਹੀ ਕੱਢਣੀ ਆ। ਜਿਹੜੀ
ਆਹ ਕਰ ਦੇ ਐਨ ਸੈੱਟ ਆ ਜੂਗਾ। ਉਰੇ ਉਰੇ ਆ ਜੂਗਾ ਗਾਡਰ ਦੇਖ, ਇਹਨਾਂ ਦੇ ਸਰਾਖਾਂ 'ਚ ਕੁੰਡੀ ਆ ਪੈ ਜਾਣਗੀਆਂ। ਸਮਝ ਗਿਆ
ਹੁਣ ਅਸੀਂ ਇੰਚੀ ਆਲੂ ਕੱਢ ਕੇ ਕਰਨਾ ਪਊ,
ਹੈ?
ਇੱਕ ਦੇ ਵਿੱਚ ਕੱਢਣੀ ਪਊ।
ਇਹ ਕੱਢਣੀ ਪਊਗੀ ਤੇ ਆ ਜੂਗਾ। ਆਉਣਾ ਚਾਹੀਦਾ ਯਾਰ ਹਨਾ।
ਪਾ ਕੇ ਦੇਖ ਲੈ, ਨਹੀਂ ਤੇ ਫਿਰ ਮੈਂ ਉਹ ਕਰ ਲਾਂਗਾ ਇੱਕ ਵਾਰੀ, ਫਿਰ ਬਾਅਦ ਚ ਪੱਟ ਲੂੰ।
ਹਾਂ
ਜੇ ਸਾਲੀ ਫੇਰ ਦਿੱਕਤ ਆਉਂਦੀ ਹੋਈ।
ਟੇਢਾ ਕਰਕੇ।
ਹੈਂ ਜੇ ਪੈ ਜੇ ਤਾਂ ਵਧੀਆ ਗੱਲ ਹੈ ਯਾਰ, ਸਾਲੇ ਨੂੰ ਧੱਕੇ ਧੁੱਕੇ ਨਾਲ ਪਾ ਦਾ।
ਉਹ ਝੋਲੀ ਪੈਂਦੀ ਆ।
ਅੱਛਾ।
ਜਦੋਂ ਇਹੋ ਜਿਹੀ ਗੱਲ ਬਾਤ ਦੱਸ ਦਿਆ ਕਰ ਵੀ ਸੰਦ ਹੈ ਨਹੀਂ ਤੈਨੂੰ ਮੈਂ
ਤੂੰ ਆਪਣਾ ਮਰਜ਼ੀ ਤਾਂ ਅੱਖਾਂ 'ਚ ਤੇ ਰੱਖੀਆਂ ਮੂੰਹ।
ਮੰਗਾਵਾਂ ਫਿਰ।
ਪੂਰੀ ਜ਼ਿਆਦੇ।
ਬਸ
ਹਾਂ ਬਸ ਕੱਢ ਇਹ ਚੋਂ ਸਰਾ ਕੱਢ ਚੁੰਦਰੀ ਕਿੱਥੇ ਨਾਟ ਕਿੱਥੇ ਨੇ? ਉਹਦੇ ਪਾਨਾ ਹੀ ਪਾਨਾ ਹੈ, ਪਾਨਾ ਹੈ, ਪਾਨਾ ਦੀ ਬੁਕੇ ਚਾਬੀ ਦੇ ਚੌਦਾਂ ਪੰਦਰਾਂ ਚੌਦਾਂ ਪੰਦਰਾਂ
ਲੈ ਬਸ।
ਆ ਗਿਆ ਦੋ ਮਿੰਟ। ਗਾਡਰ ਦੀ ਨਾ ਇਹ
ਆਹੋ।
ਭੈਣ ਚੋਦ ਕਿਤੇ ਟਾਈਮ ਹੋ ਰਿਹਾ ਕਿਤੇ ਸਾਹ ਨਾ ਭਰ ਜੇ ਸਾਲੀ।
ਲੈ ਫੜ।
ਦੇਖੀ ਜੋ ਡਰਾ ਨਾ ਓਏ ਮਹਾ ਡਰਾ ਜੇ ਨਾ ਹਟ ਜਾ।
ਹੈਂ,
ਲਓ ਜੀ, ਕੰਮ ਤੇ ਔਖਾ ਹੀ ਏ, ਸੌਖਾ ਨਹੀਂ ਹੈਗਾ। ਲੱਗ ਰਿਹਾ ਮਾਰੋ ਮਾਰ, ਸਵੇਰ ਦੇ chadran ਨੂੰ ਚੰਬੜੇ ਆ, ਕੰਮ ਲੋਟ ਆ ਹੀ ਗਿਆ। ਆ ਗਿਆ ਨਾ ਮਿਸਤਰੀ?
ਹਾਂਜੀ।
ਆ ਗਿਆ ਲੋਟ।
ਹਾਂ ਹੀ ਆਊਗਾ ਕਿ ਨਹੀਂ।
ਇੱਕ ਬੰਦਾ ਥੱਲੇ ਵਾੜ ਰੱਖਿਆ ਸੀ, ਉਹ ਦੇਖੋ, ਦਿਖਦਾ ਹੈ ਕਿ ਨਹੀਂ ਦਿਖਦਾ? ਹਨੇਰੇ 'ਚ ਹੈ, ਖੁੱਡੇ 'ਚ।
ਜਾਣ ਦੋ ਤੁਸੀਂ, ਜਾਣ ਦੋ।
ਪ੍ਰਾਹੁਣੇ ਨੂੰ ਵੇਖ ਲੈ ਅਸੀਂ ਕਿੱਥੇ ਵਾੜਿਆ ਹੈ। ਬਸ ਚਲੋ, ਧੰਨਵਾਦ ਪ੍ਰਾਹੁਣੇ ਦਾ। ਪ੍ਰਾਹੁਣਾ
ਤੇਰੀ ਮੰਮੀ ਨੂੰ ਕਹ ਚਾਹ ਨਾਲ ਪਰੌਂਠੀਆਂ ਬਣਾ ਲਾ ਦੋ ਦੋ।
ਚੱਲ ਓਏ ਬਸ ਓ ਤੇ ਮੇਰੀ ਤਾਂ ਗੱਲ ਸੁਣ ਲਾ।
ਆਹੋ, ਇੱਥੇ ਪਰੌਂਠੀਆਂ ਬਣਾ ਲਈ ਚਾਹ ਨਾਲ, ਚਾਹ ਨਾਲ ਪਰੌਂਠੀਆਂ ਬਣਾ ਲਈ।
ਦੋ ਦੋ ਖਾ ਲਾਂਗੇ ਕਹ ਸਾਰੇ ਹੀ।
ਉਹ ਖੜ ਜਾ ਅਮਰਜੀਤ ਓਏ, ਕਹ ਜਿਹੜੇ ਤੂੰ ਪਿੱਛੇ ਆ ਗਈ ਚਾਦਰ ਉਹਦੇ ਵਿੱਚ ਪਾ ਕੇ ਮਾਰ ਕੇ ਅਸਰਾਕ
ਹੋ। ਆਹੋ।
ਇੱਕ ਪਿੱਛੇ ਆ ਤੈਨੂੰ ਆ ਫੜਾਇਆ ਆ, ਲੈ ਲੈ ਕਾਗਜ਼ ਜਾਂ ਥੱਲੇ
ਇਹ ਕੱਢ ਜਾ, ਖੜ ਜਾ ਹੁਣ ਇੱਕ ਮਿੰਟ। ਇਹਦੇ ਵੀ ਆ ਸਿਰੇ ਤੇ ਮਾਰਾਂ,
ਲੱਬੜ।
ਇੱਥੇ ਹੀ। ਹਾਂ ਠੀਕ,
ਜਿੱਥੇ ਦੋਹਾਂ ਦਾ ਚੜੋ ਜਿਵੇਂ ਇਹ ਪਾਇਆ ਐਵੇਂ ਪਾ ਦੇ ਚੜਾਉ ਵਾਲੀ ਚ, ਜਿੱਥੇ ਉਹਦਾ ਲੋਕ ਫਸਦਾ
ਜਿਹਦੇ ਚੜੋ ਵਾਲੀ ਝੇੜ ਪਾਵਾਂਗਾ।
ਹੈਂ।
ਹਾਂ ਬਸ ਠੀਕ ਹੈ, ਇੱਥੇ ਹੀ। ਠੀਕ ਹੈ, ਠੀਕ ਹੈ।
ਉਹ ਕੰਜਰਾ ਇਹ ਚ ਨਹੀਂ, ਉਹ ਜਿੱਥੇ ਅਗਲੀ ਇੱਧਰ ਆ।
ਹਾਂ। ਓਏ ਆਹੋ, ਫਿਰ ਇਹਦਾ ਇੱਥੇ ਹੀ ਆ ਚੜੋ।
ਓਏ ਆ ਕਿਨਾਰੀ ਤੇ ਯਾਰ ਇੱਧਰ ਜਿੱਧਰ ਆ ਕੰਧ ਕਨੀ ਡੇ ਕਨੀ
ਉਧਰ ਦਾ ਕੁੰਡੀ ਪਈ ਹੋਈ ਆ ਅੱਗੇ ਆਉਂਦੇ ਚ।
ਇੱਕ ਅਗਲੀ ਚ ਆ ਦੋ chadran ਨਹੀਂ ਪੈ ਰਹੀਆਂ ਉਰੇ।
ਦੋ ਨੂੰ ਇਕੱਠੀਆਂ ਨੂੰ ਆਂਦਾ ਹੀ ਕਰ ਦੇ।
ਹਾਂ ਇਹਨੂੰ
ਓਏ ਆਹੋ, ਫਿਰ ਆਹ ਦੋ ਨੂੰ ਇਕੱਠੀਆਂ ਨੂੰ ਹੀ ਪਾ ਰਿਹਾ।
ਪਿੱਛੇ ਵੀ ਪੱਠ ਇਕੱਠੀ, ਹਾਂ ਪਿੱਛੇ ਵੀ ਇਕੱਠੀਆਂ ਪੈ ਰਹੀਆਂ ਨੇ।
ਪਾ ਦੇ ਪਾ ਦੇ।
ਪਾ ਦੇ, ਪਾ ਦੇ, ਪਾ ਦੇ, ਪਾ ਦੇ।
ਓ ਯਾਰ, ਇਹਦਾ ਨਿਸ਼ਾਨਾ ਗਲਤ ਕਰਾਤਾ,
ਗਲਤ ਹੋ ਗਿਆ।
ਯਾਰ ਮੇਰੇ ਲਵੀ ਕੱਢ ਰਿਹਾ ਉਹ ਹੈਨਾ, ਹੈ
ਇੱਥੇ ਠੋਕਿਆ ਸੀ ਪਹਿਲਾਂ।
ਹਾਂ ਇੱਥੇ ਨਾ ਬਹਿ, ਇੱਥੇ ਨਾ ਬਹਿ।
ਮੈਨੂੰ ਪਤਾ ਬਾਜ ਆ ਰਹੀ ਉਹਦੀ।
ਹਾਂ ਤੇਰੇ ਪੈਰ ਥੱਲੇ ਹੈ।
ਇੱਥੇ ਆਊ।
ਹਾਂ ਕੁੰਡੀ ਦੇ ਲਵੇ ਕੁੰਡੀ ਹੋ ਗਈ।
ਮੈਂ ਕਹਿੰਦਾ ਮੈਂ ਉਰੇ ਪਾ ਦੇ
ਹਾਂ ਉਹ ਉੱਥੇ ਇੱਕ ਹੋਰ ਕਢਾ ਲੈਂਦੇ ਹਾਂ, ਚੱਲ
ਹੋਰ ਮੈਂ ਉੱਥੇ ਹੀ
ਵੇਖੀ ਕਿਤੇ ਉੱਤੋਂ ਮਿਸਤਰੀ ਦੇ ਨਾਲ ਨਿਕਲ ਜੇ।
ਠੀਕ ਹੈ, ਉਹ ਤੇਰੀ ਲੱਤ ਕੋਲ ਹੈ
ਪੈਰ ਥੱਲੇ, ਪੈਰ ਥੱਲੇ, ਪੈਰ ਕੋਲ ਆ, ਪੈਰ ਕੋਲ
ਤੇ ਇੱਧਰਲੇ
ਠੀਕ ਆ, ਲਾਉਂਗੇ ਇਹਦਾ ਪਾਇਆ ਜਾਂ ਮੇਰੇ ਨਾਲੇ ਪਏਗਾ।
ਭੈਣ ਚੋਦ ਦੀ ਚਾਦਰ ਤਿੜਦੀ ਆ ਯਾਰ।
ਹੈ।
ਹੈ ਨਹੀਂ ਸਾਲੀ ਚਾਦਰ, ਉਹ ਸਾਲੀ ਮਟਾਈ ਚ ਹੈਗੀ ਆ, ਦੂਜੇ
ਹੈਂ,
ਹਾਂ, ਪਰ
ਲੋਟ ਚਾਦਰ ਹੈ ਨਹੀਂ। ਕੱਢ ਦੇ
ਉਹ ਚਾਦਰ ਤਿੜਦੀ ਐ।
ਕੋਈ ਗੱਲ ਨਹੀਂ, ਹੁਣ ਇਹ ਤਾਂ ਦੋ
ਓਏ, ਇੱਕ ਗਲਮੇਖ ਲਿਆ ਕੇ ਦੇ ਮੈਨੂੰ। ਹੈਗੀ ਉਹ ਗਲਮੇਖ?
ਹੈਗੀ ਆ।
ਮੇਖ ਜੀ ਨਹੀਂ ਹੈਗੀ।
ਮੇਖ ਮੇਖ ਜਿਹੜੀ ਹੁੰਦੀ ਹੈ।
ਲੰਮਾ ਕਿੱਲ, ਬਰੀਕ ਕਿੱਲ,
ਕੱਲਾ ਯਾਰ, ਤੂੰ ਤਾਂ ਜਮੀ ਨਹੀਂ ਪਤਾ ਉਹ ਨੌਲੇਜ ਹੈਗੀ ਇਹ ਚੀਜ਼ ਦੀ।
ਪਤਲਾ ਜਿਹਾ ਕੰਦ।
ਯਾ
ਉਹ ਤਾਂ ਹੋਰ ਪਾਸੋਂ ਕੱਢ ਰਿਹਾ ਮੈਨੂੰ ਲੱਗਦਾ, ਇੱਥੇ ਹੀ ਹੈ।
ਨਾ ਆ ਗਈ। ਕਿੱਥੇ ਜਾ ਰਿਹਾ ਹੁਣ ਸਰਾਖ? ਓਏ ਓਏ, ਪਹਿਲਾਂ ਵਾਂਗੂ ਪਾਤਾ ਸਰਾਖ।
ਹਾਂ
ਹਾਂ, ਉਰੇ ਪਾ।
ਓਏ ਆ ਪਾੜ ਓਏ,
ਖੜ ਜਾ ਓਏ, ਵਧੀਆ ਯਾਰ, ਖੜ ਜਾ, ਖੜ ਜਾ ਓਏ, ਖੜ ਜਾ, ਖੜਾ ਖੜ ਜਾ।
ਉੱਤੋਂ ਪਾ ਲੈ, ਖਲੋ ਜਾ।
ਲੈ ਕੇ ਦੇ ਕੱਲ ਜ਼ਿਆਦਾ ਤੜਦੀ ਆ।
ਆਹੋ, ਉੱਤੇ ਸੁੱਟ ਦੇ।
ਨਹੀਂ, ਭੱਜ ਕਿਸੇ ਕਰ। ਖੜ ਜਾ। ਹਾਂ, ਛੱਡ ਦੇ ਬਾਈ। ਲੈ ਪਾ, ਹੁਣ ਪਾ, ਪਾ ਦੇ ਵੀਰੇ।
ਕਿਹੜੀ ਚ ਪਾਵਾਂ?
ਜਿਹੜੀ ਹੁਣ ਤੈਨੇ ਸਰਾਖ ਕੱਢਿਆ, ਇੱਥੇ ਆ ਗਿਆ ਚੇਪੀ ਉਹ ਦਿਓ ਜੀ ਮਾੜਾ ਜਿਹਾ।
ਅਗਲੀ ਚ ਕਿ ਆ ਇਧਰਲੀ ਚ ਕਿ ਉਰਲੀ ਚ ਕਿ ਪਿਛਲੀ ਚ?
ਪਾ ਦੇ, ਪਾ ਦੇ, ਪਾ ਦੇ।
ਇਸੇ ਚ
ਹਾਂ, ਪਾ ਦੇ।
ਆਹੋ,
ਆ ਬਾਸਲ ਦੇ ਦੇ, ਬਾਸਲ।
ਅੱਛਾ,
ਬਸ, ਹੋਰ ਨਾ ਪਾ। ਓ ਓ ਬਸ ਯਾਰ।
ਇਹ ਤਿੜ ਗਈ, ਇਹ ਵਿੱਚ ਤਿੜ ਗਈ,
ਨਾ
ਨਾ ਬਚ ਗਈ
ਬਚ ਗਈ ਨਾ।
ਆ। ਗਾਲੀ ਚ ਹੋਰ ਪਾ ਲੈ ਇੱਕ ਚ।
ਹੈ
ਦੋ ਮਿੰਟ ਖਲੋ ਜਾ, ਕਾਲਾ ਨਾ ਪੈ ਹੁਣ।
ਹੋਰ ਆਇਆ ਨਾ, ਇਹਦਾ ਟਕਾਈ ਨਾਲ ਕੰਮ ਚੱਲੂ। ਇਹਦਾ ਚਿੜੀਆਂ ਵੇਖ ਨੇ chadran, ਟਕਾਈ ਨਾਲ ਕੱਢ।
ਚੱਲ ਬਸ,
ਚੱਲ ਬਾਈ ਓਏ, ਹੁਣ ਕਿੱਧਰ ਕੱਢੇਗਾ?
ਅੱਗੇ ਵੀ ਹੁਣ, ਅੱਗੇ ਵੀ ਕਰੀ ਜੇ, ਅੱਗੇ ਤੇ ਲੋੜ ਨਹੀਂ,
ਖੜ ਜਾ, ਇੱਕ ਆਹ ਹੋ ਗਈ, ਇੱਕ ਆਹ ਹੋ ਗਈ। ਬਸ ਠੀਕ ਆ।
ਅੱਗੇ ਵਾਲੀ ਤਾਂ ਕੁੰਡੀ ਪਈ ਹੋਈ ਹੈ ਬਸ।
ਉਹ ਬਸ ਠੀਕ ਆ, ਠੀਕ ਆ।
ਬਸ ਆ ਜਾ।
ਇੱਕ ਤਾਂ ਆਹ ਹੋ ਗਈ ਤੇ ਇਹਦੀ ਜੁਆਇੰਟ ਨਾਲ ਆਹ ਹੋ ਗਈ ਇੱਕ।
ਹਾਂ ਹਾਂ, ਬਸ ਬਸ ਠੀਕ ਹੈ, ਆ ਜਾ
ਬਹੁਤ ਆ, ਬਹੁਤ ਆ ਓਏ।
ਉਹ ਪਰਲੇ ਸਿਰੇ ਤੇ ਪਾਉਣੀ ਹੈ
ਇੱਧਰ।
ਹਾਂ ਹਾਂ, ਸਿਰੇ ਤੇ ਪਾ ਦੇ।
ਹਾਂ, ਸਿਰੇ ਤੇ ਪਾ ਦੇ,
ਹਨਾ।
ਹਾਂ
ਇੱਥੇ ਜਿੱਥੇ ਆ ਉੱਪਰ, ਇੱਥੇ ਮਿਸਤਰੀ ਅੱਗੇ।
ਹਾਂ, ਮੈਂ ਉਹ ਨਹੀਂ ਮੈਂ ਸਮਝਦਾ, ਮੈਂ ਹੋਰ ਕੁਛ ਸੋਚਦਾ ਸੀ।
ਅੱਛਾ,
ਹਾਂ, ਕੱਢ ਦੇ।
ਆਪਣਾ ਉੱਤੇ ਬਹਿ ਜਾ ਇੱਥੇ ਨਾ, ਖਲੋ ਜਾ, ਖਲੋ ਜਾ, ਤਾਂ ਹੀ ਆਖਿਆ ਖਲੋ ਜਾ।
ਤੇਰੀ ਭੈਣ ਕੀ ਖਲੋ ਜਾ, ਕੀ ਹੋ ਗਿਆ ਹੁਣ? ਖਲੋ ਜਾ।
ਹਾਂ,
ਲੈ ਉਹ ਟੇਪ ਲਾ ਦਾਂਗੇ, ਲਿਆ।
ਟੇਪ ਤੇ ਫੜਾਉਂਦੇ ਆ ਤੈਨੂੰ, ਟੇਪ ਦੇਈ ਤੂੰ। ਇੱਕ ਚਾਦਰ ਰਹਿ ਗਈ ਸਾਡੀ, ਕੰਮ ਕੰਪਲੀਟ ਹੋ ਰਿਹਾ chadran ਵਾਲਾ।
ਕਿਨਾਰੇ ਤਾਂ ਨਾ ਵੱਢਿਆ ਕਰ।
ਤੇ ਉਸ ਤੋਂ ਬਾਅਦ ਰਹਿ ਗਿਆ ਸਾਡੇ ਬਨੇਰੇ ਬੰਨਣ ਵਾਲੇ।
ਚਲੋ ਉਹ ਤਾਂ ਉੱਥੇ ਵੀ ਆ ਜਾਣਾ, ਥੱਲੇ ਆ ਜਾਣਾ। ਚਲੋ ਬਸ ਲੈ ਫੜਾਓ, ਬਸ ਉਹ ਤਾਂ ਥੱਲੇ ਆ ਜਾਣਾ।
ਆ ਲਓ,
ਲਿਆਓ ਵੀ। ਘੋੜੀ ਸਾਡੇ ਕੋਲ ਹੈ ਨਹੀਂ ਤੇ ਪੌੜੀ ਨਾਲ ਹੀ ਕੰਮ ਚਲਾ ਰਹੇ ਹਾਂ ਅਸੀਂ।
ਲਿਆਓ ਜੀ, ਲਿਆਓ ਜੀ।
ਘੋੜੀ ਤੇ ਇਹਨਾਂ ਨੂੰ ਇੱਕ ਰੱਖਣੀ ਚਾਹੀਦੀ ਹੈ ਭੈਣ ਚੋਦ, ਜਿਵੇਂ ਡੇਰਾ ਆਇਆ
ਓਏ ਹੋਰ ਇਹਦਾ ਹੁਣ ਤਾਂ ਗਾਜੀਪੁਰ ਤਾਂ ਹਰੇਕ ਹੀ ਰੱਖਦਾ ਬਈ, ਫਾਇਦਾ ਬਹੁਤ ਆ ਉਹਦਾ। ਉਹ ਘਰੇ
ਡੇਰਿਆਂ 'ਚ ਫਿਰ ਇੱਦਾਂ ਹੀ ਹੁੰਦਾ ਨਾ,
ਡੇਰਿਆਂ ਦਾ ਕਿਉਂ ਅਸੀਂ ਵੀ ਰੱਖੀ ਹੋਈ ਆ।
ਘਰੇ ਪਤਾ ਕੀ ਚੱਕਰ ਹੈ, ਬੱਲ ਬੁੱਲ ਚਾੜਨਾ ਜਾਂ ਊਂ ਵੀ ਆਪਣੇ ਸਫਾਈ ਕਰਨੀ, ਸਫਾਈ।
ਹਾਂ, ਕੋਈ ਵੀ ਕੰਮ ਕਰਨਾ ਹੈ, ਏਸੀ ਦੀ ਸਰਵਿਸ ਆ ਜੇ ਤਾਂ ਲੋੜ ਹੈ,
ਹਾਂ,
ਲਿਆਵਾਂਗੇ ਉਹ
ਕੱਢਣ ਵਾਸਤੇ ਆਏ
ਮੈਂ ਤਾਂ ਆਪ ਉਹ ਕਰੂ ਰੱਖੂਗਾ ਉੱਥੇ, ਹੋਰ ਕਰਾਉਣੇ ਆਪਾਂ ਵੀ।
ਘਰੇ ਲੱਭ ਲਾ ਕਿਸੇ ਦੀ
ਪਲਾ ਉਹਦੀ ਬਣਵਾ ਲਵੇ ਲੱਕੜ ਦੀ ਤੇ
ਨਾ
ਜਿਹਦੀ ਮਰਜ਼ੀ ਬਣਵਾ ਲਓ, ਜਿਹਦੀ ਮਰਜ਼ੀ ਬਣਵਾ ਲਓ।
ਦੂਜੀ ਲੈ ਅਲਮੂਨੀਅਮ ਦੀ, ਅਲਮੂਨੀਅਮ ਦੀ ਬਣੀ ਬਣਾਈ ਲੈ ਆਵੇ ਹਨਾ।
ਲੋਹੇ ਦੀ ਬਣਵਾਏ,
ਉਹ ਨਹੀਂ, ਲੋਹੇ ਦੀ ਬਣਵਾਇਓ।
ਹਾਂ ਅੱਛਾ
ਮਤਲਬ ਉਹ ਨਹੀਂ, ਤਾਂ ਹਲਕਾ ਤਾਂ ਹੁੰਦਾ। ਇਹ ਤਾਂ ਸ਼ਹਿਰੀਆਂ ਵਾਸਤੇ ਜਿਹੜੀ ਹਲਕੀ ਚੀਜ਼ ਚੱਕਣੀ ਆ, ਉਹਨਾਂ ਵਾਸਤੇ ਨੇ ਉਹ ਚੀਜ਼ਾਂ।
ਅੱਛਾ,
ਉਹਦਾ ਦੁਕਾਨ ਵਾਲਿਆਂ ਵਾਸਤੇ।
ਉਹ ਤਾਂ ਆਪਣੇ ਆਪਣਾ ਟੰਨਾਂ ਦੇ ਹਿਸਾਬ ਨਾਲ ਬਚਦਾ ਹਨਾ।
ਲੋਹੇ ਦੀ ਬਣਵਾ ਲਾਂਗੇ।
ਹੋਰ
ਸਾਡੀ ਵੀ ਪਤਾ ਨਹੀਂ ਕੌਣ ਲੈ ਗਿਆ ਘੋੜੀ ਯਾਰ, ਮੁੜ ਕੇ ਨਹੀਂ ਗਿਆ ਹੈਗਾ।
ਇਹ ਵੀ ਇਹ ਵੀ ਕੱਢਣੇ ਆ ਆਪਾਂ,
ਲਿਆਉਣੀ ਪੈਣੀ ਕਿਸੇ ਤੋਂ ਲੱਭ ਕੇ।
ਇਹ ਹਲੇ ਧੰਦੇ ਨਹੀਂ ਮੁੱਕਦੇ ਹੈ। ਲਿਆਓ ਵੀ, ਲਓ ਜੀ, ਲਾ ਲਿਆ ਜੁਗਾੜ,
ਉਹ ਮੈਂ ਆਹ ਚੀਜ਼ ਤੋਂ ਡਰਦਾ ਵੀ ਚਾਦਰ ਦੀ ਦਿੱਕਤ ਹੈ।
ਟੁੱਟ ਨਾ ਜਾਏ ਚਾਦਰ ਹੈ। ਲੈ
ਹੈਲੋ
ਨਾ ਨਾ ਉੱਥੇ ਹੀ ਠੀਕ, ਇੱਥੇ ਤੇ ਪਈਆਂ ਨੇ ਵੱਧ।
ਯਾਰ
ਦੋ ਮਿੰਟ
ਨਹੀਂ ਆ ਅੱਡੇ ਆਇਆ ਨਹੀਂ ਹੈਗਾ ਤੂੰ।
ਬਾਪ ਨੇ ਮਿਸਤਰੀ ਲੈ ਜੀ
ਆ ਫੜੀ।
ਹੈਗੀਆਂ ਨੇ, ਚੱਕ ਲੈ ਥੱਲੇ ਹੈਗੀਆਂ ਨੇ।
ਲੈ ਜਾ ਸਨ ਛੱਡ ਦੇ ਮਸਾਲਾ ਮੰਗਾ।
ਲੋ ਜੀ, ਕੰਮ ਸਿਰੇ ਚੜ੍ਹ ਚੱਲਾ ਸਾਡਾ।
ਤੇਰੇ ਹਰੀ ਮੈਂ ਤਿਉਹਾਰ ਵੀ ਲਾ ਕੇ ਆ ਗਿਆ, ਉਹ ਹਜੇ ਉੱਥੇ ਹੀ ਨੇ।
ਰੁਕਾਵਟਾਂ ਤਾਂ ਬਹੁਤ ਆਈਆਂ ਨੇ, ਹੈਂ
ਬਸ
ਹੁਣ ਉਹਦਾ ਹੀ ਫੋਨ ਆ ਰਿਹਾ ਸੀ,
ਰੁਕਾਵਟਾਂ ਕਈਆਂ ਨੇ ਪਾਈਆਂ ਵੀ ਬੜੀਆਂ ਨੇ, ਪਰ ਕੰਮ ਸਿਰੇ ਚੜ੍ਹ
ਸਿਰੇ ਦਾ ਠੀਕ ਹੈ ਨਾ?
ਕਹਿੰਦਾ
ਗਿਆ ਏ।
ਦੇਖੋ
ਤੂੰ ਕਹਿੰਦਾ ਆ ਵੀ ਗਿਆ। ਮੈਂ ਕਿਹਾ ਮੈਨੂੰ ਤਾਂ ਚਾਰ ਪੰਜ ਦਿਨ ਹੋ ਗਏ ਆਏ ਨੂੰ। ਉਹ ਕਹਿੰਦਾ ਅਸੀਂ ਤਾਂ
ਆਪ
ਇੱਧਰਲਾ ਰਹਿ ਗਿਆ ਬਨੇਰਾ,
ਪੁੱਠਾ ਪੰਗਾ ਲੈ ਲਿਆ। ਦੇਖ
ਲੈ ਜਾ ਸਰ, ਅੱਗੇ ਕਰ ਜਾ ਸਰ, ਇੱਧਰੇ ਕਰ ਲਾ, ਇੱਥੇ ਪੜ ਪਲੇਟਾਂ ਹੋਰ ਲਾ ਜਿਹੜੀ ਨੇ ਨਾਲੇ ਸੈਟਿੰਗ ਆ ਜੀ।
ਇੱਧਰਲੇ ਇੱਥੇ ਕਰ ਲੈ ਗੁੱਠ 'ਚ। ਆਹੀ ਪੈੜ ਹੈ ਆਪਣੀ। ਮਸਾਲਾ
ਹੂੰ, ਮਸਾਲਾ ਦੇ।
ਕੀੜੇ ਹੈ ਮਿਸਤਰੀ, ਹੁਣ ਦੱਸ ਵੀ ਕੀੜੇ ਕਿਵੇਂ ਇੱਥੋਂ ਜਾਣਗੇ, ਦੱਸੀ।
ਹਾਂਜੀ, ਇੱਕ ਸੀਖਾਂ ਦੀ ਖਾਲੀ ਡੱਬੀ ਲੈ ਕੇ ਜੀ,
ਅੱਛਾ
ਹਾਂ,
ਉਹਦੇ ਵਿੱਚ ਕਣਕ ਦੇ ਦਾਣੇ ਗਿਆਰਾਂ ਪਾ ਕੇ ਗਿਣ ਕੇ ਕੀੜੇ ਨੂੰ ਉਹਦੇ ਵਿੱਚ ਬੰਦ ਕਰਕੇ, ਹਾਂ ਇੱਕ ਕੀੜਾ ਪਿੰਡ ਦੀ ਜੂਹ ਤੇ ਜਾ ਕੇ ਪਿੰਡ ਦੀ ਜੂਹ ਲਵੇ, ਉਸ ਤੋਂ ਬਾਅਦ ਉਹਨੂੰ ਉੱਥੇ ਕੱਢ ਕੇ ਕੀੜੇ ਨੂੰ, ਬਸ ਆ ਜਾਓ ਹਫ਼ਤੇ ਬਾਅਦ ਕੀੜੇ ਘਰੋਂ ਗਾਇਬ ਜੀ।
ਅੱਛਾ, ਹੂੰ, ਇੱਕ ਕੀੜਾ। ਅੱਛਾ, ਹਾਂ ਹਾਂ, ਨਾਲੇ ਨਾ ਘੜੇ 'ਚ ਵੀ ਪਾਣੇ ਨੇ, ਘੜੇ 'ਚ ਪਾਣੇ ਨੇ।
ਹੈਂ, ਘੜੇ 'ਚ ਲੈ ਕੇ ਜਾਣਾ ਕੀੜਾ ਨਾਲ ਦਾਣੇ, ਉੱਥੇ ਜਾ ਕੇ ਖੋਲ ਕੇ, ਹਾਂ ਉੱਥੇ ਜਾ ਕੇ,
ਉਹਨੂੰ ਵੱਡਾ ਸਾਰਾ ਸਮਾਨ ਡੱਬੀ ਡੁੱਬੀ ਉਹ ਘੜੇ 'ਚ ਪਾ ਕੇ ਲੈ ਕੇ ਜਾਣਾ ਹੈ।
ਡੱਬੀ ਦੇ ਵਿੱਚ ਪਾ ਕੇ ਕੁੱਜੇ 'ਚ ਰੱਖ ਕੇ ਲੈ ਕੇ ਜਾਣਾ।
ਹਾਂ,
ਕੁੱਜਾ ਜਿਹਾ ਲੈਣਾ, ਘੜਾ ਥੋੜਾ ਕੁੱਜਾ ਲੈ ਲੈ।
ਕੁੱਜਾ ਛੋਟਾ ਜਿਹਾ ਜਿਹੜਾ ਹੁੰਦੇ ਨੇ,
ਆਹੋ
ਹਾਂ
ਉਹ ਹੀ ਲਿਆ ਜਿਹੜਾ ਉਹ ਜਿਹੜਾ ਉਹ ਦੇ ਗਈ ਸੀ ਜਨਾਨੀ ਦੀਵਿਆਂ ਵਾਲੀ,
ਹਾਂ ਜੀ
ਹਾਂ, ਉਹ ਨਿੱਕੀ ਜਿਹੀ ਕੁੱਜੀ ਵੀ ਨਹੀਂ ਜੇ।
ਹਨਾ।
ਲਓ ਜੀ ਮਿਸਤਰੀ, ਹੋ ਗਿਆ ਜੈਕਾਰਾ, ਛੱਡ ਦਈਏ ਫਿਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ ਜੀ, ਹੋ ਗਿਆ ਸਾਡਾ ਕੰਮ ਸੰਪੂਰਨ। shed ਪੈ ਗਿਆ, ਤੂੜੀ ਸਾਡੀ ਐਨ ਸਾਂਭੀ ਗਈ।
ਲੈ ਮੈਂ ਚੱਲਿਆ, ਚੱਲ ਛੇਤੀ ਕਰ ਮਾੜਾ ਜਿਹਾ, ਮੇਰੇ ਲਈ ਟਾਈਮ ਬਹੁਤ ਘੱਟ ਆ।
ਚਲੋ ਜੀ, ਕਿਉਂ ਵੈਸੇ ਧੰਦੇ ਦਾ ਨਹੀਂ ਮੁੱਕਦੇ। ਹੁਣ ਅੱਗੋਂ ਝੋਨੇ ਦੀ ਤਿਆਰੀ ਹੈ, ਫੁੱਲ ਵੀ ਲਾਉਣੇ ਨੇ। ਤੇ ਓਕੇ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚੱਲ ਹੋ ਚੱਲੇ, ਛੇਤੀ ਕਰ ਮਾੜਾ ਜਿਹਾ। ਚਲੋ ਚਲੋ।
ਆ ਹੁਣ ਪੌੜੀ ਚੁੱਕ ਦਈਏ।
ਆ ਮੋਬਾਈਲ ਚੱਕਣਾ ਇਹਦਾ ਹਜੇ।
ਲਓ ਜੀ,
ਹਾਂ,
ਪੈ ਗਈ ਛੱਤ ਸਾਡੀ ਐਨ।
ਮੋਬਾਈਲ ਆ ਪੌੜੀ ਲਾ ਕੇ ਚੱਕਣੇ ਆ।